ਹਾਂਜੀ ਬਈ, ਹੋਰ ਕੀ ਹਾਲ ਚਾਲ ਨੇ? ਹੋਰ ਬਈ ਜਾਨਵਰ ਵਗੈਰਾ ਸਾਰੇ ਸੈੱਟ ਨੇ? ਘਰ ਪਰਿਵਾਰ ਬਈ ਚੜ੍ਹਦੀ ਕਲਾ, ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਚੜ੍ਹਦੀ ਕਲਾ ਹੋਣ ਮੇਰੇ ਵੀਰ ਭਾਈ। ਆ ਗਏ ਬਈ ਆਪਾਂ ਇੱਧਰਲੇ ਘਰੇ। ਤੁਸੀਂ ਵੈਦਰ ਚੈੱਕ ਕਰ ਸਕਦੇ ਹੋ, ਚੈੱਕ ਕਰੋ ਮੌਸਮ ਕਿੰਨਾ ਖਰਾਬ ਆ ਯਾਰ। ਆਪਣੇ ਨਾਲ ਦਾ ਮੁੰਡਾ ਉਰੇ ਇੱਕ ਗੁਆਂਢੀ, ਮੈਨੂੰ ਲੱਗਦਾ ਨੇ ਕਬੂਤਰ ਵੀ ਛੱਡ ਰੱਖੇ ਨੇ ਤਿੰਨ ਚਾਰ, ਇੰਨੀ ਮੌਸਮ ਬੇਕਾਰ ਦੇ ਵਿੱਚ। ਤੇ ਸਾਰਾ ਬਈ ਗੰਦ ਵੱਜਿਆ ਪਿਆ, ਕੁਛ ਤਾਂ ਮੈਂ ਸਾਫ਼ ਕਰ ਵੀ ਦਿੱਤਾ, ਹਲੇ ਵੱਜਿਆ ਹੋਇਆ। ਦੇਖੋ ਕਮਰੇ ਤੇ ਕਿਵੇਂ ਹੋਏ ਨੇ, ਲਾਈਟਾਂ ਆਪਣੀਆਂ ਚੱਲੀ ਜਾਂਦੀਆਂ ਨੇ ਬਈ। ਹੁਣ ਆਪਾਂ ਚੱਕਦੇ ਹਾਂ ਚਾਬੀ ਤੇ ਦੇਖਦੇ ਹਾਂ ਵੀ ਕੀ ਰੰਗ ਮਾਹੌਲ ਆ। ਮੀਂਹ ਤਾਂ ਵਧੀਆ ਵਾਂਗੂ ਪੈ ਗਿਆ ਹੁਣ ਤਾਂ ਫਿਰ। ਚੱਲ ਹੁਣ ਤਾਂ ਠੀਕ ਸੀਗਾ ਯਾਰ, ਮੀਂਹ ਪੈ ਵੀ ਗਿਆ ਵਧੀਆ, ਰੇਤਾ ਰੂਤਾ ਜਿਹਾ ਲੈ ਗਿਆ ਹੁਣ ਤਾਂ ਬਸ ਸੈੱਟ ਵੀ ਹੋਇਆ, ਚੱਕਰ ਵਾਲੀ ਗੱਲ ਨਹੀਂ ਹੈਗੀ ਐਡੀ। ਲਾਈਟਾਂ ਆਪਾਂ ਕਰਤੀਆਂ ਬੰਦ। ਹੁਣ ਆਪਾਂ ਚੱਕੀਏ ਆਪਣੇ ਖੁੱਡੇ ਦੀ ਕਬੂਤਰ ਦੀ ਚਾਬੀ। ਚਾਬੀ ਚੱਕ ਕੇ ਦੇਖੀਏ ਭਈ ਇਹਨਾਂ ਦਾ ਕੀ ਰੰਗ ਮਾਹੌਲ ਆ। ਵਾਸੜ ਬੁਸੜ ਤਾਂ ਨਹੀਂ ਗਈ ਅੰਦਰ? ਮੇਰੇ ਹਿਸਾਬ ਨਾਲ ਤਾਂ ਗਈ ਨਹੀਂ ਹੋਣੀ ਚਾਹੀਦੀ। ਤੇ ਦੇਖ ਲੈਂਦੇ ਆ ਬਾਈ। ਆਹ ਆ ਮੀਂਹ ਨੇ ਕਿਵੇਂ ਕਰਿਆ ਯਾਰ, ਸਾਰਾ ਪਾਣੀ ਆਈਂ ਆਇਆ ਉਹਨਾਂ ਦੀ। ਇਹ ਵੀ ਸੈੱਟ ਕਰਨ ਵਾਲਾ ਯਾਰ, ਐਂ ਤਾਂ ਲੋਟ ਨਹੀਂ ਆਉਣਾ। ਇੱਟ ਇੱਟਾਂ ਲਾ ਕੇ ਇੱਥੇ ਪਤਨਾ ਵਾਲਾ ਜਿਹਨੂੰ ਕਰਨ ਵਾਲਾ ਇਹਦਾ, ਉਹ ਵੀ ਕਰਦੇ ਆ। ਇੱਧਰ ਦੇਖ ਲਈਏ ਕਿਤੇ ਸਾਲਾ ਕੰਮ ਖਰਾਬ ਹੋਇਆ ਪਿਆ ਹੋਵੇ। ਆਈ ਤਾਂ ਹੈਗੀ ਬਈ ਬਾਸੜ, ਪਰ ਘੱਟ ਆਈ ਆ, ਉਵੇਂ ਨਹੀਂ ਆਈ। ਹੋਰ ਕਿਸੇ ਪਾਸਿਓਂ ਹੋਰ ਕਿਸੇ ਪਾਸਿਓਂ ਤਾਂ ਨਹੀਂ ਆਈ, ਠੀਕ ਹੈ ਬਈ ਆਪਣਾ ਇਹ ਖੁੱਡੇ ਦਾ ਮਾਹੌਲ ਤਾਂ ਓਕੇ। ਬਾਸੜ ਇੱਧਰ ਵੀ ਨਹੀਂ ਇੰਨੀ ਆਈ, ਊਂ ਸਿੱਟੇ 'ਚ ਤਾਹਾਂ ਤੋਂ ਪਏ ਨੇ ਜਿਹੜੇ ਪਏ ਨੇ, ਜੋ ਤਾਹਾਂ ਤੋਂ ਕਿਰਿਆ ਪਾਣੀ ਉਦੋਂ ਪਏ ਨੇ। ਬਾਕੀ ਠੀਕ ਆ ਬਈ, ਮਾਹੌਲ ਚੈੱਕ ਕਰ ਸਕਦੇ ਹੋ ਸਾਰਾ ਓਕੇ। ਬੱਚੇ ਬੁੱਚੇ ਵੀ ਆਪਣੇ ਸੈੱਟ ਨੇ। ਬੱਚੇ ਤਾਂ ਯਾਰ ਬਿੱਠ ਮਾਰੀ ਪਈ ਉੱਤੇ, ਬਿੱਠ ਲਾ ਦਈਏ। ਇਹ ਤਾਂ ਪੈਂਦੇ ਨੇ ਕਬੂਤਰ ਯਾਰ। ਤੇ ਕਰਿਆ ਕਰ ਦਿੰਦੇ ਕੰਮ। ਬਿੱਠਾਂ ਬੁੱਠਾਂ ਫੇਰ ਸਫਾਈ ਕਰਨੀ ਪਊ ਦੁਬਾਰੇ। ਮੌਜੀ ਬੈ ਮੌਜੀ ਬੈਠੀ ਆ ਬੱਚਿਆਂ ਲੱਤੇ ਤਾਂ ਬਈ। ਚਲੋ ਇਹਨਾਂ ਨੂੰ ਹੁਣ ਦਾਣੇ ਦੂਣੇ ਪਾਈਏ ਇਹਨਾਂ ਦੇ, ਭੁੱਖੇ ਹੋਣੇ ਜਾਨਵਰੋਂ ਤਾਂ। ਮੈਂ ਚੈੱਕ ਕਰਦਾ ਵੀ ਚੀਨਾ ਜਾਂ ਵਿਹਲਾ ਕਿ ਨਹੀਂ ਵਿਹਲਾ। ਪਹਿਲਾਂ ਦਾਣੇ ਚੱਕ ਲਈਏ ਪਾ ਕੇ। ਅੰਦਰੋਂ ਵੀ ਦੇਖਦਾ ਯਾਰ ਕਿੰਨਾ ਕੁ ਚਿਉਂ ਜੁਆਇਆ ਮੈਂ ਖੁੱਡਾ। ਐਂ ਪਾਵਾਂਗੇ ਬਸ ਹੁਣ ਤਾਂ ਅੱਜ ਤਾਂ ਇਹਨਾਂ ਨੂੰ ਦਾਣੇ।
ਖਾਣੇ ਹੋਣਗੇ ਖਾ ਲੈਣਗੇ, ਨਹੀਂ ਫਿਰ ਹੱਥ ਨੇ ਰੋਟੀਆਂ ਤਾਂ ਪਾਵਾਂਗੇ। ਲਓ ਜੀ, ਬਸ ਬਹੁਤ ਨੇ, ਇੰਨੇ ਕੁ ਦਾਣੇ ਬਹੁਤ ਨੇ। ਤੜਕੇ ਤਾਂ ਹੱਥ ਨੇ ਹੱਥ ਨੇ ਪਾਵਾਂਗੇ ਬਈ, ਹੱਥ ਨੇ ਪਾਵਾਂਗੇ ਜ਼ਰੂਰ, ਬਸ ਹੁਣ ਤਾਂ ਇੰਨੇ ਕੀ ਪਾਵਾਂਗੇ। ਆ ਗਏ, ਚੱਕੋ ਭਾਈ ਦਾਣੇ ਛਕੋ। ਤੇ ਇੰਨਾ ਦੇਖ ਲਈਏ ਵਿਹਲਾ ਕਿ ਨਹੀਂ ਵਿਹਲਾ ਯਾਰ, ਕਿਉਂ ਵਿਹਲਾ ਬਈ। ਖਰਾਕ ਖਿੱਚੀ ਆ ਦੇਖ ਚੀਨੇ ਨੇ ਪੂਰੀ। ਰਾਤ ਨੂੰ ਹੱਥ ਨੇ ਪਾਈਆਂ ਸੀ ਰੋਟੀਆਂ ਦੇਖ ਨੇਰੇ, ਪਰ ਪੂਰੀਆਂ ਖਿੱਚੀਆਂ ਪੈਂਦੇ ਨੇ ਟੁੱਟ ਟੁੱਟ ਕੇ। ਓਕੇ ਦੀ ਰਿਪੋਰਟ ਆ ਜਾਵਾਂ ਕਬੂਤਰਾਂ ਦੀ। ਉਹ ਬਾਈ ਮੈਨੂੰ ਗੱਲ ਜਮਾ ਸਹੀ ਲੱਗੀ। ਚੱਲ ਆਪਾਂ ਕਿਹੜਾ ਇੰਨੇ ਯਾਰ ਉਹ ਆ, ਪਰ ਉਹ ਕੋਈ ਬੰਦਾ ਕਹਿੰਦਾ ਜੇ ਕਹਿੰਦਾ ਕਬੂਤਰ ਬਈ ਭੱਜ ਕੇ ਵਧੀਆ ਦਾਣੇ ਖਾਂਦਾ ਕਹਿੰਦਾ ਸਾਰਾ, ਤਾਂ ਕਹਿੰਦਾ ਕਬੂਤਰ ਤੰਦਰੁਸਤ ਆ ਤੇਰਾ। ਜੇ ਕਹਿੰਦਾ ਕਬੂਤਰ ਦਾਣੇ ਖਾਣੇ ਨਹੀਂ ਆਉਂਦਾ ਸਮਾਰ ਕੇ, ਤਾਂ ਕਹਿੰਦਾ ਕਬੂਤਰ 'ਚ ਫਲਟਾ ਬਿਮਾਰ ਆ। ਇਸ ਹਿਸਾਬ ਨਾਲ ਫਿਰ ਆਪਣੇ ਕਬੂਤਰ ਪੂਰੇ ਤੰਦਰੁਸਤ ਨੇ। ਚੱਲ ਓਕੇ ਦੀ ਰਿਪੋਰਟ ਆ ਬਾਈ, ਇਹਨਾਂ ਨੂੰ ਖਾਣ ਦੇ ਦਾਣੇ ਦੂਣੇ। ਤੇ ਹੁਣ ਤਾਂ ਬਈ ਬਸ ਆਪਾਂ ਸ਼ਾਮ ਨੂੰ ਹੀ ਮਿਲਦੇ ਆ ਯਾਰ। ਜੇ ਮੈਂ ਸ਼ਾਮ ਨੂੰ ਸੁਨੇਹਾ ਆ ਗਿਆ ਟਾਈਮ ਨਾਲ, ਫਿਰ ਆਪਾਂ ਇਹਨੂੰ ਚੀਜ਼ ਨੂੰ ਉਡਾ ਕੇ ਦੇਖ ਲਾਂਗੇ, ਨਹੀਂ ਤਾਂ ਬਸ ਆਈਆਂ ਸਿਸਟਮ। ਚਲ ਮੈਂ ਕਰਦਾ ਬਈ ਸ਼ਾਮ ਨੂੰ ਵੀਡੀਓ ਕੰਟੀਨਿਊ, ਬਣੇ ਰਹੋ ਆਪਣੇ ਵੀਡੀਓ ਦੇ ਵਿੱਚ, ਮਿਲਦੇ ਆ ਸ਼ਾਮ ਨੂੰ। ਹਾਂਜੀ ਬਾਬਿਓ, ਸ਼ਾਮ ਦਾ ਵੇਲਾ ਹੋ ਗਿਆ, ਆ ਗਏ ਆਪਾਂ ਇੱਧਰਲੇ ਘਰੇ। ਤੇ ਮੈਨੂੰ ਐ ਸੀ ਮੈਂ ਕਿਤੇ ਯਾਰ ਟੂਟੀ ਆਈ ਨਹੀਂ ਹੋਣੀ, ਟੂਟੀ ਚੱਲੀ ਜਾਂਦੀ ਆ। ਤੇ ਮੈਂ ਘਰੋਂ ਡੋਲੂ ਭਰ ਲਿਆ ਸੀ ਪਾਣੀ ਦਾ, ਚੈੱਕ ਕਰੋ, ਮੈਂ ਡੋਲੂ ਭਰ ਲਿਆ। ਚਲੋ ਬਈ ਜਿੰਦਾ ਬੰਦਾ ਖੋਲੀਏ। ਤੇ ਰੋਟੀਆਂ ਲਿਆਏ ਸੀ ਆਪਾਂ ਤਿੰਨ ਚਾਰ, ਤੇ ਰੋਟੀਆਂ ਲੱਡਿਆਂ ਚੂਰੀਏ। ਤੇ ਕਬੂਤਰ ਪਹਿਲਾਂ ਆਪਾਂ ਬੰਨੀਏ ਬਈ ਛਾਤਰੀ ਤੇ ਆਪਣੀ ਜੋੜੀ, ਉਹ ਜੋੜੀ ਬੰਨਦੀ ਹੈ ਛਾਤਰੀ ਤੇ ਆਪਾਂ। ਉਹਦਾ ਦੇਖੀਏ ਕੀ ਸਮਾਚਾਰ ਹੈ ਤੁਹਾਡੇ ਗੱਡੇ ਦਾ। ਤੇ ਚਾਬੀ ਚੱਕੀਏ ਤੇ ਕਰਦਾ ਬਾਈ ਮੈਂ ਵੀਡੀਓ ਕੰਟੀਨਿਊ। ਮੈਂ ਤਾਂ ਨਾ ਚੱਲ ਪਹਿਲਾਂ ਭਾਂਡੇ ਹੀ ਧੋ ਦਈਏ ਯਾਰ, ਕੱਲ ਵੀ ਨਹੀਂ ਬਹੁਤ ਰਹਿ ਗਿਆ ਪਾਣੀ। ਆਪਾਂ ਰੋਟੀਆਂ ਲੱਡੇ ਚੂਰ ਦਾਂਗੇ ਇਹਨਾਂ ਨੂੰ। ਕੀ ਕਹਿੰਦੇ ਨੇ ਸਿਮਸਮਾ, ਠੀਕ ਆ ਮਾਹੌਲ ਤਾਂ ਇਹਨਾਂ ਦਾ ਓਕੇ ਆ ਜਮਾ। ਪਾਣੀ ਤਾਂ ਇਹ ਪੀ ਗਏ ਸਾਰਾ, ਦੂਜਾ ਬੱਚਾ ਵੀ ਕੱਢ ਲਿਆ ਬਾਈ ਜੀ ਨੇ ਮੈਨੂੰ ਲੱਗਦਾ ਜਿੱਥੇ ਤੱਕ ਆਪਣੇ ਨੇ।
ਉਹ ਲੜ ਪਏ। ਕਿਉਂ ਲੜਦੇ ਨੇ? ਆ ਵਾ ਚਿੱਟੀਆਂ ਜਿਹੀਆਂ ਨਾਲ ਜਿਹੜਾ ਜਿਹਦੇ ਰੰਗ ਜਿਹਾ ਲਾਇਆ ਹੋਇਆ, ਇਹ ਬੱਚੇ ਕਣੇ ਜਾਂਦਾ ਪਤਾ ਨਹੀਂ ਕਿਉਂ। ਚੱਕੋ ਬਈ, ਇਹਨਾਂ ਦਾ ਭਾਂਡਾ ਆਪਾਂ ਦਿੱਤਾ ਧੋ, ਤੇ ਇਹਨਾਂ ਨੂੰ ਪਾਣੀ ਦਈਏ ਸਾਫ਼ ਭਾਂਡੇ 'ਚ। ਚੱਕੋ ਜੀ ਇਹਦਾ ਪਾਣੀ ਵਾਲਾ। ਲਓ ਜੀ, ਪਾਣੀ ਵਾਲਾ ਕੰਮ ਓਕੇ ਕਰਤਾ ਜਮਾ ਇਹਨਾਂ ਦਾ, ਚੈੱਕ ਕਰ ਸਕਦੇ ਹੋ। ਚਲੋ ਬਈ, ਇਹਨਾਂ ਕਬੂਤਰ ਨੂੰ ਛਾਤਰੀ ਤੇ ਬੰਨ੍ਹਦਾ ਜਾਂ ਛਾਤਰੀ ਤੇ ਬੰਨ੍ਹ ਕੇ ਤੁਹਾਨੂੰ ਦਿਖਾਉਣਾ, ਫਿਰ ਮੈਂ ਕਰਦਾ ਮੈਂ ਵੀਡੀਓ ਕੰਟੀਨਿਊ। ਲਓ ਜੀ ਬਈ, ਉਹ ਕਾਲ ਖਰੀ ਕਾਲ ਖੀ ਨੇ ਅੰਡਾ ਧਰ ਲਿਆ ਯਾਰ। ਉਹ ਜੋੜੀ ਤਾਂ ਫਿਰ ਬਿਠਾਈ ਨਹੀਂ ਗਈ, ਉਹ ਤਾਂ ਮੇਰੇ ਹੱਥਾਂ 'ਚ ਹੀ ਅੰਡਾ ਧਰ ਲਿਆ ਨਾ ਕਬੂਤਰੀ ਜੋ ਕੱਢੀ ਮੈਂ। ਤੇ ਆ ਚੀਨਾ ਬਈ ਆਪਾਂ ਉਡਾਤਾ ਸੀ, ਆ ਫਿਰਦਾ। ਤੇ ਇੱਕ ਜਿਹੜਾ ਕਬੂਤਰ ਦੇ ਆਪਾਂ ਰੰਗ ਲਾਇਆ ਦੀ ਕਾਂਤਾਂ ਕਰੀਆਂ ਸੀਗੀਆਂ ਹਰੀਆਂ, ਉਹ ਬੰਨਤਾ ਆਪਾਂ ਕੱਲਾ ਛਾਤਰੀ ਤੇ। ਚਲ ਬੈਠੇ ਦਸ ਪੰਦਰਾਂ ਮਿੰਟ, ਤੇ ਬਾਕੀ ਆਪਣੇ ਕਬੂਤਰ ਬੈਠੇ ਆ ਬਈ, ਕੋਈ ਚੱਕਰ ਨਹੀਂ। ਉਹਨੂੰ ਇਕੱਲੇ ਨੂੰ ਫਿਰਨ ਦੇ, ਆ ਫਿਰਦਾ, ਆ ਜਾਂਦਾ ਬਈ, ਆ ਫਿਰਦਾ। ਹਾਂਜੀ ਬਈ, ਜਦ ਸਾਢੇ ਸੱਤ ਹੋ ਗਏ, ਦਿਨ ਸਿੱਪੇ ਹੀ ਪਿਆ ਇੱਕ ਤਰ੍ਹਾਂ ਦਾ। ਹੁਣ ਬੈਠਿਆ ਚੀਨਾ ਜਾ ਕੇ, ਮੈਂ ਤਾਂ ਪੰਗਾ ਹੀ ਲੈ ਲਿਆ ਸੀ। ਤੁਸੀਂ ਚੈੱਕ ਕਰਾਉਣਾ ਤੁਹਾਨੂੰ, ਉਹ ਬੈਠਾ ਹੁਣ ਤਾਂ, ਤੇ ਉਹ ਬੈਠਾ ਚੈੱਕ ਕਰੋ, ਆ ਬਹਿ ਗਿਆ ਹੁਣ ਤਾਂ ਓਕੇ। ਇੱਕ ਯਾਰ ਕਬੂਤਰ ਬਹਿ ਗਿਆ ਬਾਈ ਛੱਤ ਤੇ, ਉਹ ਬੈਠਾ। ਹਾਂ ਹਾਂ, ਹੋ ਬੈਠਿਆ ਕਬੂਤਰੀ, ਪਤਾ ਨਹੀਂ ਕਬੂਤਰ ਪਤਾ ਨਹੀਂ ਕਬੂਤਰ, ਉਹ ਉੱਥੇ ਆ ਕੇ ਬਹਿ ਗਿਆ ਯਾਰ, ਤੇ ਉਹ ਉੜ ਗਿਆ, ਪਤਾ ਨਹੀਂ ਕਿੱਧਰ ਭੱਗ ਗਿਆ ਉੜ ਕੇ। ਤੇ ਬੈਠਾ ਸੀ ਪਹਿਲਾਂ ਤਾਂ। ਦਾਣੇ ਦੂਣੇ ਪਾ ਤੇ ਹੁਣ ਪਾਏ ਨੇ ਬਾਈ ਦਾਣੇ ਕਬੂਤਰਾਂ ਨੂੰ ਆਪਣਿਆਂ ਨੂੰ ਯਾਰ, ਬਹੁਤ ਟਾਈਮ ਹੋ ਗਿਆ ਸੀ। ਤੇ ਦਾਣੇ ਇਹ ਖਾਈ ਜਾਂਦੇ ਨੇ, ਤੇ ਉਹ ਵੀ ਆਪਾਂ ਤਾਂ ਤੋਂ ਲਾਉਣੇ ਆ ਬਸ। ਉਹ ਬੈਠਾ ਸੀ ਅੱਕ ਜੀ ਨਾਲ, ਚੈੱਕ ਕਰੋ, ਬਸ ਲਾਉਣੇ ਆ ਬਈ। ਤੇ ਇਸੇ ਨਾਲ ਹੀ ਕਰਦੇ ਆ ਬਈ ਆਪਾਂ ਬਲੌਗ ਦੀ ਐਂਡਿੰਗ, ਤੇ ਮਿਲਦੇ ਆ ਆਪਾਂ ਅਗਲੇ ਬਲੌਗ ਦੇ ਵਿੱਚ ਕੱਲ ਨੂੰ। ਕਮੈਂਟ ਕਰੋ ਯਾਰ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ। ਓਕੇ ਬਾਈ, ਮਿਲਦੇ ਆ ਆਪਾਂ। ਦੇਖੋ ਲਾਈਟਾਂ ਲੱਗ ਗਈਆਂ ਅੱਜ ਤਾਂ। ਮਿਲਦੇ ਆ ਬਾਈ, ਠੀਕ ਆ, ਆਪਾਂ ਅਗਲੇ ਬਲੌਗ ਦੇ ਵਿੱਚ। ਓਕੇ।